ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹੱਲਾ ਪਹਿਲਾ ਮੇਰਾ ਮਨ ਰਾਤਾ ਗੁਣ ਰਵੇ ਮਨ ਪਾਵੇ ਸੋਈ ਗੁਰ ਕੀ ਪੌੜੀ ਸਾਚ ਕੀ ਸਾਚਾ ਸੁਖ ਹੋਈ ਮੇਰਾ ਮਨ ਰਾਤਾ ਗੁਣ ਰਵੇ ਮਨ ਪਾਵੇ ਸੋਈ ਗੁਰ ਕੀ ਪੌੜੀ ਸਾਚ ਕੀ ਸਾਚਾ ਸੁਖ ਹੋਈ ਸੁਖ ਸਹਜ ਆਵੇ ਸਾਚ ਪਾਵੇ ਸਾਚ ਕੀਮਤ ਕਿਉ ਟਲੈ ਇਸ ਨਾਨ ਦਾਨ ਸੁਗਿਆਨ ਮਜਨ ਆਪ ਅਛਲਿਓ ਕਿਉ ਛਲੈ ਪਰਪੰਚ ਮੋਹ ਵਿਕਾਰ ਥਕੇ ਕੂੜ ਕਪਟ ਨਾ ਦੋਈ ਮੇਰਾ ਮਨ ਰਾਤਾ ਗੁਣ ਰਾਵੈ ਮਨ ਭਾਵੇ ਸੋਈ ਸਾਹਿਬ ਸੋ ਸਲਾਹੀਏ ਜਿਨ ਕਾਰਣ ਕੀਆ ਮੈਲ ਲਾਗੀ ਮਨ ਮੈਲੀਏ ਕਿੰਨੇ ਅੰਮ੍ਰਿਤ ਪੀਆ ਮਥ ਅੰਮ੍ਰਿਤ ਪੀਆ ਇਹ ਮਨ ਦੀਆ ਗੁਰ ਪਰਮੋਲ ਕਰਾਇਆ ਆਪਨੜਾ ਪ੍ਰਭ ਸਹਿਜ ਪਛਾਤਾ ਜਾ ਮਨ ਸਾਚੈ ਲਾਇਆ ਤਿਸ ਨਾਲ ਗੁਣ ਗਾਵਾ ਜੇ ਤਿਸ ਭਾਵਾ ਕਿਉ ਮਿਲੈ ਹੋਏ ਪਰਾਇਆ ਸਾਹਿਬ ਸੋ ਸਲਾਹੀਐ ਜਿਨ ਜਗਤ ਉਪਾਇਆ ਆਏ ਗਿਆ ਕੀ ਨਾ ਆਇਓ ਕਿਉ ਆਵੇ ਜਾਤਾ ਪਈ ਤਮ ਸਿਉ ਮਨ ਮੰਨਿਆ ਹਰ ਸੇਤੀ ਰਾਤਾ ਸਾਹਿਬ ਰੰਗ ਰਾਤਾ ਸੱਚ ਕੀ ਬਾਤਾ ਜਿਨ ਬਿੰਬ ਕਾ ਕੋਟ ਉਸਾਰਿਆ ਪੰਜ ਪੂ ਨਾਇਕੋ ਆਪ ਸਰੰਦਾ ਜਿਨ ਸੱਚ ਕਾ ਪਿੰਡ ਸਵਾਰਿਆ ਅਮ ਅਬ ਗੁਣਿਆਰੇ ਤੂੰ ਸੁਣ ਪਿਆਰੇ ਤੁਦ ਭਾਵੇ ਸੱਚ ਸੋਈ ਆਵਣ ਜਾਣਾ ਨਾ ਥੀਏ ਸਾਚੀ ਮਤ ਹੋਈ ਅੰਜਨ ਤੈ ਸਾ ਅੰਜੀਏ ਜੈ ਸਾ ਪਿਰ ਭਾਵੇ ਸਮਝੇ ਸੂਝੇ ਜਾਣੀਏ ਜੇ ਆਪ ਜਣਾਵੇ ਆਪ ਜਣਾਵੇ ਮਾਰਗ 파ਵੇ ਆਪੇ ਮਨ ਆਲੇਵੇ ਕਰਮ ਸੁ ਕਰਮ ਕਰਾਏ ਆਪੇ ਕੀਮਤ ਕੌਣ ਅਪੇਵੇ ਤਾਤ ਮੰਤ ਪਖੰਡ ਨਾ ਜਾਣਾ ਰਾਮ ਹਿਰਦੈ ਮਨ ਮੰਨਿਆ ਅੰਜਨ ਨਾਮ ਤਿਸੇ ਤੇ ਸੋਜੇ ਗੁਰ ਸਬਦੀ ਸੱਚ ਜਾਣਿਆ ਸਾਜਨ ਹੋਵਣ ਆਪਣੇ ਕਿਉ ਪਰ ਘਰ ਜਾਹੀ ਸਾਜਨ ਰਾਤੇ ਸੱਚਕੇ ਸੰਗੇ ਮਨਮਾਹੀ ਮਨਮਾਹੇ ਸਾਜਨ ਕਰਹਿ ਰਲੀਆਂ ਕਰਮ ਧਰਮ ਸਬਾਇਆ 86 ਤੀਰਥ ਪੁੰਨ ਪੂਜਾ ਨਾਮ ਸਾਚਾ ਪਾਇਆ ਆਪ ਸੱਜੇ ਤਾਫ ਵੇਖੈ ਤਿਸ ਹੈ ਪਾਣਾ ਪਾਇਆ ਸਾਜਨ ਰਾਗ ਰੰਗੀਲੇ ਰੰਗ ਲਾਲ ਬਣਾਇਆ ਅੰਦਾ ਅਗੂ ਜੇਥੀਏ ਕਿਉਂ ਪਾਦਰ ਜਾਣੇ ਆਪ ਮੁਸੇ ਮਤ ਹੋਛੀਏ ਕਿਉਂ ਰਾਹੋ ਪੇਛਾਣੇ ਕਿਉਂ ਰਾਹੇ ਜਾਵੇ ਮਹਿਲ ਪਾਵੇ ਅੰਧ ਕੀ ਮਤ ਅੰਦਲੀ ਵਿਣ ਨਾਮ ਹਰ ਕੇ ਕਛੂ ਨਾ ਸੂਜੇ ਅੰਧ ਬੂਡੋ ਤੰਦਲੀ ਦਿਨ ਰਾਤ ਚਾਨਣ ਚਾਉ ਉਪਜੈ ਸ਼ਬਦ ਗੁਰ ਕਾ ਮਨ ਵਸੈ ਕਰ ਜੋੜ ਗੁਰ ਪੈ ਕਰ ਬਿਨੰਤੀ ਰਾਹੋ ਪਾਤਰ ਗੁਰ ਦਸੈ ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ ਕਿਸ ਪਹਿ ਖੋਲਿਓ ਗਠੜੀ ਦੁਖੀ ਪਰ ਆਇਆ ਦੁਖੀ ਪਰ ਆਇਆ ਜਗਤ ਸਵਾਇਆ ਕੌਣ ਜਾਣੇ ਵਿਦ ਮੇਰੀਆ ਆਵਣੇ ਜਾਵਣੇ ਖਰੇ ਡਰਾਵਣੇ ਟੋਟ ਨਾ ਆਵੇ ਫੇਰੀਆ ਨਾਮ ਵਿਹੋਣੇ ਊਣੇ ਝੂਣੇ ਨਾ ਗੁਰ ਸ਼ਬਦ ਸੁਣਾਇ ਮਨ ਪਰਦੇਸੀ ਜੇ ਥੀਐ ਸਭ ਦੇਸ ਪਰਾਇਆ ਗੁਰ ਮਹਿਲੀ ਕਰ ਆਣੇ ਸੋ ਭਰਪੂਰ ਲੀਣਾ ਸੇਵਕ ਸੇਵਾ ਤਾਂ ਕਰੇ ਸੱਚ ਸ਼ਬਦ ਪਤੀਣਾ ਸ਼ਬਦੇ ਪਤੀਜੈ ਅੰਕ ਭੀਜੈ सो महल महला अंतरे आप करता करे सोई प्रभ आप अंतर निरंतरे गुर शब्द मेला बाजंत अन्हद बीना गुर महली कर अपने सो भरपूर लीना की त्या सलाहही कर वेखे सोई ਤਾ ਕੀ ਕੀਮਤ ਨਾ ਪਵੇ ਜੇ ਲੋਚੇ ਕੋਈ ਕੀਮਤ ਸੋ ਪਾਵੇ ਆਪ ਜਣਾਵੇ ਆਪ ਅਪੂਰਨਾ ਭੁੱਲੇ ਜੈ ਜੈਕਾਰ ਕਰੇ ਤੁਧ ਪਾਵੇ ਗੁਰ ਕੈ ਸਬਦ ਅਮੁੱਲੇ ਹੀਣਿਓ ਨੀਚ ਕਰਿਓ ਬੇਨੰਤੀ ਸਾਚ ਨਾ ਛੋਡਉ ਭਾਈ ਨਾਨਕ ਜਿਨ ਕਰ ਦੇਖਿਆ ਦੇਵੈ ਮਤ ਸਾਈ ਹੀਣਿਓ ਨੀਚ ਕਰਿਓ ਬੇਨੰਤੀ ਸਾਚ ਨਾ ਛੋਡਉ ਭਾਈ ਨਾਨਕ ਜਿਨ ਕਰ ਦੇਖਿਆ ਦੇਵੈ ਮਤ ਸਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਹੀ ਮਹੱਲਾ ਪਹਿਲਾ ਪਰਮਾਤਮਾ ਦੇ ਪਿਆਰ ਵਿੱਚ ਰੰਗਿਆ ਹੋਇਆ ਮੇਰਾ ਮਨ ਜਿਉਂ-ਜਿਉਂ ਪਰਮਾਤਮਾ ਦੇ ਗੁਣ ਚੇਤੇ ਕਰਦਾ ਹੈ ਤਿਉਂ-ਤਿਉਂ ਮੇਰੇ ਮਨ ਵਿੱਚ ਉਹ ਪਰਮਾਤਮਾ ਹੀ ਪਿਆਰਾ ਲੱਗਣ ਲੱਗਦਾ ਹੈ ਪਰਮਾਤਮਾ ਦੇ ਗੁਣ ਗਾਉਂਦੇ ਮਨ ਨੂੰ ਇੱਕ ਪੌੜੀ ਹੈ ਜੋ ਗੁਰੂ ਨੇ ਦਿੱਤੀ ਹੈ ਤੇ ਇਸ ਬਾਉੜੀ ਦੀ ਰਾਹੀਂ ਸਦਾ ਸਿਰ ਰਹਿਣ ਵਾਲੇ ਪ੍ਰਮਾਤਮਾ ਤੱਕ ਪਹੁੰਚ ਸਕੀਦਾ ਹੈ ਇਸ ਬਾਉੜੀ ਤੇ ਚੜਨ ਦੀ ਬਰਕਤ ਨਾਲ ਮੇਰੇ ਅੰਦਰ ਸਦਾ ਸਿਰ ਰਹਿਣ ਵਾਲਾ ਆਨੰਦ ਬਣਿਆ ਹੈ ਜਿਹੜਾ ਮਨੁੱਖ ਇਸ ਬਾਉੜੀ ਦੀ ਬਰਕਤ ਨਾਲ ਆਤਮਿਕ ਆਨੰਦ ਵਿੱਚ ਆਤਮਿਕ ਡੋਲਤਾ ਵਿੱਚ ਪਹੁੰਚਦਾ ਹੈ ਉਹ ਸਦਾ ਸਿਰ ਪ੍ਰਭੂ ਨੂੰ ਪਿਆਰਾ ਲੱਗਦਾ ਹੈ ਸਦਾ ਸਿਰ ਪ੍ਰਭੂ ਦੇ ਗੁਣ ਗਾਉਣ ਵਾਲੀ ਉਸ ਦੀ ਮਤ ਅਟਲ ਹੋ ਜਾਂਦੀ ਹੈ ਪਰਮਾਤਮਾ ਅਟਲ ਹੈ ਜੇ ਗੁਣ ਗਾਵਣ ਵਾਲੀ ਮਤ ਨਹੀਂ ਬਣੀ ਤਾਂ ਕੋਈ ਇਸਨਾਨ ਕੋਈ ਦਾਨ ਕੋਈ ਚੁੱਝ ਗਿਆਨਤਾ ਤੇ ਕੋਈ ਤੀਰਤੰਦ ਇਸਨਾਨ ਪਰਮਾਤਮਾ ਨੂੰ ਖੁਸ਼ ਨਹੀਂ ਕਰ ਸਕਦਾ ਗੁਣ ਗਾਵਣ ਵਾਲੇ ਮਨੁੱਖ ਦੇ ਮਨ ਵਿੱਚੋਂ ਧੋਖੇ ਫਰੇਬ ਮੋਹ ਤੇ ਵਿਕਾਰ ਆਦਿਕ ਸਭ ਮੁੱਕ ਜਾਂਦੇ ਹਨ ਉਸ ਦੇ ਅੰਦਰ ਨਾ ਝੂਠ ਰਹਿ ਜਾਂਦਾ ਤੇ ਨਾ ਠੱਗੀ ਰਹੀ ਹੈ ਤੇ ਨਾ ਮੇਰ ਤੇ ਰਹਿੰਦੀ ਹੈ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਹੋਇਆ ਮੇਰਾ ਮਨ ਜਿਉਂ ਪ੍ਰਭੂ ਦੇ ਗੁਣ ਗਾਉਂਦਾ ਹੈ ਤਿਉਂ ਤਿਉਂ ਮੇਰੇ ਮਨ ਵਿੱਚ ਉਹ ਪ੍ਰਭੂ ਹੀ ਪਿਆਰਾ ਲੱਗਦਾ ਹੈ ਉਸ ਮਾਲਕ ਪ੍ਰਭੂ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ ਜਿਸ ਨੇ ਜਗਤ ਪੈਦਾ ਕੀਤਾ ਹੈ ਸਿਫਤ ਸਲਾਹ ਕਰਨ ਤੋਂ ਬਿਨਾ ਮਨੁੱਖ ਦੇ ਮਨ ਵਿੱਚ ਵਿਕਾਰਾਂ ਦੀ ਮੈ ਲੱਗੀ ਰਹਿੰਦੀ ਹੈ ਤੇ ਜੇ ਮਨ ਵਿਕਾਰਾਂ ਨਾਲ ਮੈਲਾ ਟਿਕਿਆ ਰਹੇ ਤਾਂ ਕੋਈ ਵੀ ਅੰਮ੍ਰਿਤ ਹੀ ਨਹੀਂ ਸਕਦਾ ਪਰ ਇਸ ਨਾਮ ਅੰਮ੍ਰਿਤ ਦੀ ਪ੍ਰਾਪਤੀ ਵਾਸਤੇ ਵੀ ਮੁੱਲ ਦੇਣਾ ਪੈਂਦਾ ਹੈ ਮੈਂ ਗੁਰੂ પાસે ਮੁੱਲ ਪਾਇਆ ਤਾਂ ਉਸ ਨੇ ਦੱਸਿਆ ਕਿ ਜਿਸ ਨੇ ਆਪਣਾ ਇਹ ਮਨ ਗੁਰੂ ਦੇ ਹਵਾਲੇ ਕੀਤਾ ਉਸ ਨੇ ਮੁੜ ਮੁੜ ਸਿਮਰ ਕੇ ਨਾਮ ਅੰਮ੍ਰਿਤ ਪੀ ਲਿਆ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਜਦੋਂ ਕਿਸੇ ਮਨੁੱਖ ਨੇ ਆਪਣਾ ਮਨ ਮੈਲ ਪਾਸੋਂ ਹਾਟਾਂ ਕੇ ਸਦਾ ਥਿਰ ਪ੍ਰਭੂ ਵਿੱਚ ਜੋੜਿਆ ਤਾਂ ਉਸ ਨੇ ਆਤਮਿਕ ਡੋਲ ਤਾਂ ਵੀ ਟਿੱਕੇ ਆਪਣੇ ਪ੍ਰੀਤਮ ਪ੍ਰਭੂ ਨਾਲ ਡੂੰਗੀ ਸਾਂਝ ਪਾ ਲਈ ਪਰ ਮੈਂ ਤਦੋਂ ਹੀ ਪ੍ਰਭੂ ਦੇ ਚਰਨ ਵਿੱਚ ਜੁੜ ਕੇ ਪ੍ਰਭੂ ਦੇ ਗੁਣ ਖਾ ਸਕਾਂ ਜੇ ਪ੍ਰਭੂ ਦੀ ਰਜ਼ਾਈ ਹੋਵੇ ਜੇ ਉਸ ਨੂੰ ਮੈ ਚੰਗਾ ਲੱਗਾ ਪਰਭੂ ਤੋਂ ਉੱਪਰੇ ਉੱਪਰੇ ਰਿਹਾ ਪ੍ਰਭੂ ਨਾਲ ਮਿਲਾਪ ਹੋ ਸਕੀਦਾ ਹੈ ਸੋਹੇ ਭਾਈ ਉਸ ਮਾਲਕ ਪ੍ਰਭੂ ਨੂੰ ਸਦਾ ਸੇਵ ਸਲਾਹ ਕਰਨੀ ਚਾਹੀਦੀ ਹੈ ਜਿਸ ਨੇ ਜਗਤ ਪੈਦਾ ਕੀਤਾ ਹੈ ਜਿਸ ਮੁਕ ਦੇ ਹਿਰਦੇ ਵਿੱਚ ਪਰਮਾਤਮਾ ਵਸੇ ਉਸ ਨੂੰ ਹੋਰ ਕਿਸੇ ਪਦਾਰਥ ਦੀ ਲਾਲਸਾ ਨਹੀਂ ਰਹਿ ਜਾਂਦੀ ਉਸ ਦਾ ਜਨਮ ਮਰਨ ਮੁੱਕ ਜਾਂਦਾ ਹੈ ਉਸ ਦਾ ਮਨ ਪ੍ਰੀਤਮ ਪ੍ਰਭੂ ਨਾਲ ਗਿੱਜ ਜਾਂਦਾ ਹੈ ਵਰਬੂਦ ਦੇ ਪ੍ਰੇਮ ਨਾਲ ਰੰਗਿਆ ਜਾਂਦਾ ਹੈ ਉਸ ਦਾ ਮਨ ਉਸ ਮਾਲਕ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ ਉਹ ਉਸ ਸਦਾ ਸਿਰ ਮਾਲਕ ਦੀਆਂ ਸੇਵਾ ਸਲਾ ਦੀਆਂ ਗੱਲਾਂ ਕਰਦਾ ਰਹਿੰਦਾ ਹੈ ਤੇ ਜਿਸ ਨੇ ਪਾਣੀ ਨੂੰ ਬੂੰਦ ਤੋਂ ਸਰੀਰ ਕਿਲਾ ਉਸਾਰ ਦਿੱਤਾ ਜੋ ਪੰਜਾਂ ਤਤਾਂ ਦਾ ਮਾਲਕ ਜੋ ਆਪ ਹੀ ਸ੍ਰੀ ਜਗਤ ਪੈਦਾ ਕਰਨ ਵਾਲਾ ਜਿਸ ਨੇ ਆਪਣੇ ਰਹਿਣ ਲਈ ਮਨੁੱਖ ਦਾ ਸਰੀਰ ਸਾਜਿਆ ਏ ਪਿਆਰੇ ਪ੍ਰਭੂ ਤੂੰ ਮੇਰੀ ਬੇਨਤੀ ਸੁਣ ਐਸੀ ਜੀਵ ਔਗਣਾ ਨਾਲ ਭਰੇ ਹੋਏ ਹਾਂ ਤੂੰ ਆਪ ਹੀ ਆਪਣੀ ਸੇਵਸਲਾ ਦੀ ਦਾਤ ਦੇ ਕੇ ਸਾਨੂੰ ਪਵਿੱਤਨ ਕਰਨ ਵਾਲਾ ਹੈ ਜਿਹੜਾ ਜੀਵ ਤੇਰੀ ਮੇਰ ਨਾਲ ਤੈਨੂੰ ਪਸੰਦ ਆ ਜਾਂਦਾ ਹੈ ਤੂੰ ਉਹ ਤੇਰਾ ਰੂਪ ਹੋ ਜਾਂਦਾ ਹੈ ਉਸ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ ਉਸ ਦੀ ਮਤ ਅਭੁੱਲ ਹੋ ਜਾਂਦੀ ਹੈ ਇਸਤਰੀ ਨੂੰ ਉਹ ਜਿਹਾ ਸੁਰਮਾ ਪਾਣਾ ਚਾਹੀਦਾ ਹੈ ਜਿਹੋ ਜਿਹਾ ਉਸਦੇ ਪਤੀ ਨੂੰ ਚੰਗਾ ਲੱਗੇ ਜੀਵ ਇਸਤਰੀ ਨੂੰ ਪ੍ਰਭੂ ਪਤੀ ਦੇ ਮਿਲਾਪ ਵਾਸਤੇ ਉਹ ਜਿਹਾ ਉਦਮ ਕਰਨਾ ਚਾਹੀਦਾ ਹੈ ਜਿਹੜਾ ਪ੍ਰਭੂ ਪਤੀ ਨੂੰ ਬਸੰਦ ਆਵੇ ਪਰ ਜੀਵ ਦੇ ਕੀ ਬਸ ਜੋ ਪਰਮਾਤਮਾ ਆਪ ਸਮਝ ਬਖਸ਼ੇ ਤਦੋਂ ਹੀ ਜੀਵ ਸਹੀ ਰਸਤਾ ਸਮਝ ਸਕਦਾ ਹੈ ਤਦੋਂ ਹੀ ਜੀਵ ਨੂੰ ਸੂਝ ਆ ਸਕਦੀ ਹੈ ਤਦੋਂ ਹੀ ਕੁਝ ਜਾਣਿਆ ਜਾ ਸਕਦਾ ਹੈ ਪਰਮਾਤਮਾ ਆਪ ਹੀ ਸਮਝੰਦਾ ਹੈ ਤੇ ਆਪ ਹੀ ਸਹੀ ਰਸਤੇ ਉੱਤੇ ਪਾਉਂਦਾ ਹੈ ਆਪ ਹੀ ਜੀਵਾਂ ਦੇ ਮਨ ਨੂੰ ਆਪਣੇ ਵੱਲ ਪ੍ਰੇਰਦਾ ਹੈ ਸਾਧਾਰਨ ਕੰਮ ਅਤੇ ਚੰਗੇ ਕੰਮ ਪਰਮਾਤਮਾ ਵੀ ਜੀਵਾਂ પાસે ਕਰਾਉਂਦਾ ਹੈ ਪਰ ਉਸ ਪ੍ਰਭੂ ਦਾ ਭੇਦ ਨਹੀਂ ਪਾ ਜਾ ਸਕਦਾ ਕੋਈ ਉਸ ਦੀ ਕੀਮਤ ਨਹੀਂ ਜਾਣ ਸਕਦਾ ਪਰਮਾਤਮਾ ਦਾ ਪਿਆਰ ਪ੍ਰਾਪਤ ਕਰਨ ਲਈ ਮੈਂ ਕਦੋਂ ਜਾਦੂ ਟੂਣਾ ਕੋਈ ਮੰਤਰ ਆਦਿਕ ਪਕੰਡ ਕਰਨ ਨਹੀਂ ਜਾਣਦੀ ਮੈਂ ਤਾਂ ਕੇਵਲ ਉਸ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ ਮੇਰਾ ਮਨ ਉਸ ਦੀ ਯਾਦ ਵਿੱਚ ਗਿਝ ਗਿਆ ਹੈ ਪ੍ਰਭੂ ਪਤੀ ਨੂੰ ਪਰਸਾਨ ਕਰਨ ਵਾਸਤੇ ਉ ਤਾਂ ਨਾਮ ਹੀ ਸੁਰਮਾ ਹੈ ਇਸ ਸੁਰਮੇ ਦੀ ਸੂਝ ਵੀ ਉਸ ਪਾਸੋਂ ਮਿਲਦੀ ਹੈ ਜਿਸ ਜੀਵ ਨੂੰ ਇਹ ਸੂਝ ਪੈ ਜਾਂਦੀ ਹੈ ਉਹ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਸ ਸਰਦਾਰੀ ਪ੍ਰਭੂ ਨਾਲ ਡੂੰਗੀ ਸਾਝ ਪਾ ਲੈਂਦੀ ਹੈ ਸੱਜਣ ਪ੍ਰਭੂ ਜੀ ਜਿਨ੍ਹਾਂ ਸੋ ਭਾਗ ਬੰਦਿਆਂ ਦੇ ਆਪਣੇ ਬਣ ਜਾਂਦੇ ਹਨ ਉਹ ਬੰਦੇ ਫਰਾਏ ਘਰ ਵਿੱਚ ਨਹੀਂ ਜਾਂਦੇ ਭਾ ਪ੍ਰਭੂ ਦਾ ਸਿਮਰਨ ਛੱਡ ਕੇ ਹੋਰ ਹੋਰ ਕੋਤੀ ਧਰਮ ਕੰਡ ਨਹੀਂ ਕਰਦੇ ਫਿਰਦੇ ਉਹ ਆਦਮੀ ਅੰਤਰਾਤਮੇ ਸਦਾ ਥਿਰ ਸੱਜਣ ਪ੍ਰਭੂ ਦੇ ਨਾਮ ਰੱਤੇ ਰਹਿੰਦੇ ਹਨ ਉਹ ਆਪਣੇ ਮਨ ਵਿੱਚ ਸੱਜਣ ਪ੍ਰਭੂ ਜੀ ਦੇ ਮਿਲਾਪ ਦਾ ਆਨੰਦ ਹੀ ਮਾਣਦੇ ਹਨ ਹੀ ਉਹਨਾਂ ਵਾਸਤੇ ਸਾਰੇ ਧਾਰਮਿਕ ਕੰਮ ਹਨ ਉਨਾਂ ਨੂੰ ਸਦਾ ਸਿਰ ਪ੍ਰਭੂ ਦਾ ਨਾਮ ਪਿਆਰਾ ਲੱਗਦਾ ਹੈ। ਇਹੀ ਉਹਨਾਂ ਵਾਸਤੇ 18 ਤੀਰਤਾਂ ਦਾ ਇਸਨਾਨ ਹੈ। ਇਹੀ ਉਹਨਾਂ ਵਾਸਤੇ ਪੁੰਦਾਨ ਹੈ ਤੇ ਉਹਨਾਂ ਦੀ ਦੇਵ ਪੂਜਾ ਹੈ। ਉਹਨਾਂ ਬੰਦਿਆਂ ਨੂੰ ਉਸੇ ਪ੍ਰਭੂ ਦੀ ਰਜਾ ਮਿੱਠੀ ਲੱਗਦੀ ਹੈ ਜੋ ਆਪ ਜਗਤ ਨੂੰ ਪੈਦਾ ਕਰਦਾ ਹੈ ਤੇ ਪੈਦਾ ਕਰਨ ਕੇ ਸੰਭਾਲਦਾ ਹੈ। ਸੱਜਣ ਪ੍ਰਭੂ ਦੇ ਰੰਗ ਵਿੱਚ ਰੰਗੇ ਹੋਏ ਉਹਨਾਂ ਬੰਦਿਆਂ ਨੇ ਆਪਣੇ ਅੰਦਰ ਪ੍ਰਭੂ ਪ੍ਰੇਮ ਦਾ ਲਾਲ ਰੰਗ ਬਣਾ ਰੱਖਿਆ ਹੈ ਜੇ ਕਿਸੇ ਮਨੁੱਖ ਦਾ ਆਗੂ ਉਹ ਮਨੁੱਖ ਬਣ ਜਾਏ ਜੋ ਆਪ ਹੀ ਮਾਇਆ ਦੇ ਮੋਹ ਵਿਚੰਨਾ ਹੋਇਆ ਪਿਆ ਹੈ ਤਾਂ ਉਹ ਜੀਵ ਸਫਰ ਤਾਂ ਸਿੱਧਾ ਰਸਤਾ ਨਹੀਂ ਸਮਝ ਸਕਦਾ ਕਿਉਂਕਿ ਉਹ ਆਗੂ ਅਪ ਹੀ ਹੋਸੀ ਹੈ ਅਕਲ ਦੇ ਕਾਰਨ ਕਾਦਾਮਿਕ ਵਿਕਾਰਾਂ ਦੇ ਹੱਥੋਂ ਲੁੱਟਿਆ ਜਾ ਰਿਹਾ ਹੈ ਉਸ ਦੀ ਅਗਵਾਈ ਵਿੱਚ ਤੁਰਨ ਵਾਲਾ ਵੀ ਕਿਵੇਂ ਰਾਹ ਲੱਭ ਸਕਦਾ ਹੈ ਮਾਇਆ ਮੋਹ ਵਿੱਚ ਅੰਨੇ ਹੋਏ ਮਨੁੱਖ ਦੀ ਆਪਣੀ ਹੀ ਅਕਲ ਡੋਰੀ ਹੋਈ ਹੁੰਦੀ ਹੈ ਉਹ ਆਪ ਹੀ ਜ਼ਹੀਰ ਰਸਤੇ ਉੱਤੇ ਤੁਰ ਨਹੀਂ ਸਕਦਾ ਤੇ ਪਰਮਾਤਮਾ ਦਾ ਲੱਭ ਨਹੀਂ ਸਕਦਾ ਪਰਮਾਤਮਾ ਦੇ ਨਾਮ ਤੋਂ ਵਾਂਝੇ ਹੋਣ ਕਰਕੇ ਉਸ ਨੂੰ ਸਹੀ ਜੀਵਨ ਬਾਰੇ ਕੁਝ ਨਹੀਂ ਸੋਚਦਾ ਮਾਇਆ ਦੇ ਮੋਹ ਵਿੱਚ ਅੰਨਾ ਹੋਇਆ ਮਨੁੱਖ ਮਾਇਆ ਦੇ ਧੋੜ ਭਾਜ ਵਿੱਚ ਡੁੱਬ ਜਾਂਦਾ ਹੈ ਪਰ ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦਾ ਸ਼ਬਦ ਵੱਸਦਾ ਹੈ ਉਸ ਦੇ ਹਿਰਦੇ ਵਿੱਚ ਦਿਨ ਰਾਤ ਨਾਮ ਦਾ ਚਾਨਣ ਹੋਇਆ ਰਹਿੰਦਾ ਹੈ ਉਸ ਦੇ ਅੰਦਰ ਸੇਵਾ ਸਿਮਰਨ ਦਾ ਉਸਾ ਛਾ ਪੈਦਾ ਹੋਇਆ ਰਹਿੰਦਾ ਹੈ ਉਹ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਦੇ ਪਾਸ ਬੇਨਤੀ ਕਰਦਾ ਰਹਿੰਦਾ ਹੈ ਕਿਉਂਕਿ ਗੁਰੂ ਉਸ ਨੂੰ ਜੀਵਨ ਦਾ ਸਿੱਧਾ ਰਸਤਾ ਦੱਸਦਾ ਹੈ ਜੇ ਮਨੁੱਖ ਦਾ ਮਨ ਪ੍ਰਭੂ ਚਰਨਾਂ ਤੋਂ ਵਿਛੜਿਆ ਰਹੇ ਤਾਂ ਉਸ ਨੂੰ ਸਾਰਾ ਜਗ ਬਿਗਾਨਾ ਜਾਪਦਾ ਹੈ ਭਾਵ ਉਸ ਦੇ ਅੰਦਰ ਵਿਤਕਰਾ ਬਣਿਆ ਰਹਿੰਦਾ ਹੈ ਪ੍ਰਭੂ ਚਰਨਾਂ ਤੋਂ ਵਿਛੜ ਕੇ ਸਾਰਾ ਜਗਤੀ ਭਾਵ ਹਰੇਕ ਜੀਵ ਦੁੱਖਾਂ ਨਾਲ ਨਕਾਂ ਨਕ ਭਰਿਆ ਰਹਿੰਦਾ ਹੈ ਉਹਨਾਂ ਵਿੱਚ ਮੈਨੂੰ ਕੋਈ ਐਸਾ ਨਹੀਂ ਦਿਸਦਾ ਜੋ ਨਾਮ ਤੋਂ ਵਾਂਝਿਆ ਰਹਿ ਕੇ ਸੁਖੀ ਦਿਸਦਾ ਹੋਵੇ ਤੇ ਜਿਸ ਅੱਗੇ ਮੈਂ ਆਪਣੇ ਦੁੱਖਾਂ ਦੀ ਗੰਢ ਖੋਲ ਸਕਾਂ ਹਰੇਕ ਨੂੰ ਆਪੋ ਆਪ ਧਾਪ ਫੈ ਰੰਦੀ ਹੈ ਪ੍ਰਭੂ ਚਰਨਾਂ ਤੋਂ ਵਿਛੜਿਆ ਹੋਇਆ ਸਾਰਾ ਇਹ ਜਗਤ ਹਰੇਕ ਜੀਵ ਦੁੱਖਾਂ ਨਾਲ ਭਰਿਆ ਰਹਿੰਦਾ ਹੈ ਹਰੇਕ ਦੇ ਅੰਦਰ ਇਤਨਾ ਸਵਾਰ ਸੁੰਦਾ ਹੈ ਕਿ ਕੋਈ ਕਿਸੇ ਦਾ ਦਰਦ ਨਹੀਂ ਬਣਦਾ ਮੇਰੀ ਦੁਖੀ ਦਸ਼ਾ ਨੂੰ ਜਾਣਣ ਦੀ ਕੋਈ ਵੀ ਪਰਵਾਹ ਨਹੀਂ ਕਰਦਾ ਨਾਮ ਤੋਂ ਖੁੰਝੇ ਹੋਏ ਜੀਵਾਂ ਦੇ ਸਿਰ ਉੱਤੇ ਬਹੁਤ ਭਿਆਨਕ ਜਨਮ ਮਰਨ ਦੀ ਗੇੜ ਬਣੇ ਰਹਿੰਦੇ ਹਨ ਉਹਨਾਂ ਦੀਆਂ ਜਨਮ ਮਰਨ ਦੀਆਂ ਜਗਤ ਫੇਰੀਆਂ ਮੁੱਕਦੀਆਂ ਨਹੀਂ ਜਿਨ੍ਹਾਂ ਭਾਗਹੀਨ ਬੰਦਿਆਂ ਨੂੰ ਗੁਰੂ ਨੇ ਪਰਮਾਤਮਾ ਦੀ ਸਿਫਤਸਲਾਹ ਦਾ ਸੁਭਨ ਨਹੀਂ ਸੁਣਾਇਆ ਜੋ ਨਾਮ ਦੇ ਸਖਣੇ ਰਹੇ ਹਨ ਉਹ ਦੁਖੀ ਜੀਵਨ ਹੀ ਵਿਤਿਉਂਦੇ ਹਨ ਕਿਉਂਕਿ ਮਨੁੱਖ ਦਾ ਮਨ ਪ੍ਰਭੂ ਚਰਨਾ ਤੋਂ ਵਿਛੜਿਆ ਰਹੇ ਤਾਂ ਉਸ ਨੂੰ ਸਾਰਾ ਜਗਤ ਬੇਗਾਨਾ ਜਾਪਦਾ ਹੈ ਉਸ ਦੇ ਅੰਦਰ ਮੇਰ-ਤਿਰ ਬਣੀ ਨਹੀਂ ਰਹਿੰਦੀ ਹੈ ਉੱਚੇ ਟਿਕਾਣੇ ਦਾ ਮਾਲਕ ਪ੍ਰਭੂ ਜਿਸ ਮਨੁੱਖ ਦੇ ਆਪਣੇ ਹਿਰਦੇ ਘਰ ਵਿੱਚ ਆਵਾਜ਼ਦਾ ਹੈ ਉਹ ਮਨੁੱਖ ਉਸ ਨੂੰ ਸਰਵ ਵਿਆਪਕ ਪ੍ਰਭੂ ਦੀ ਯਾਦ ਵਿੱਚ ਮਸਤ ਰਹਿੰਦਾ ਹੈ ਉਹ ਮਨੁੱਖ ਪ੍ਰਭੂ ਦਾ ਸੇਵਕ ਬਣ ਜਾਂਦਾ ਹੈ ਪ੍ਰਭੂ ਦੀ ਸੇਵਾ ਭਗਤੀ ਕਰਦਾ ਹੈ ਥਿਰ ਪਰ ਸਦਾ ਥਿਰ ਪ੍ਰਭੂ ਦੀ ਸਿਫਤ ਕਰਨ ਦੀ ਇੱਛਾ ਮਦ ਵਿੱਚ ਉਸ ਦਾ ਮਨ ਮਗਨ ਰਹਿੰਦਾ ਹੈ ਉਹ ਮਨੁੱਖ ਸਤਿਗੁਰ ਦੇ ਸਬਦ ਵਿੱਚ ਗਿੱਜ ਜਾਂਦਾ ਹੈ ਉਸ ਦਾ ਹਿਰਦਾ ਨਾਮ ਰਸ ਵਿੱਚ ਭਿੱਜਿਆ ਰਹਿੰਦਾ ਹੈ ਉਸ ਨੂੰ ਹਰੇਕ ਸੀ ਦੇ ਅੰਦਰ ਪ੍ਰਭੂ ਦਾ ਨਿਵਾਸ ਹੈ ਦਾ ਉਸ ਨੂੰ ਯਕੀਨ ਬਣਿਆ ਰਹਿੰਦਾ ਹੈ ਕਿ ਆਪ ਪ੍ਰਭੂ ਹੀ ਸਭ ਕੁਝ ਕਰ ਰਿਹਾ ਹੈ ਆਪ ਹੀ ਹਰੇਕ ਦੇ ਅੰਦਰ ਇੱਕ ਰਸ ਵਿਆਪਕ ਹੈ ਗੁਰੂ ਦੇ ਸਬਦ ਦੀ ਵਰਕਨਾ ਜਦੋਂ ਉਸ ਮਨੁੱਖ ਦਾ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ ਤਦ ਉਸ ਦਾ ਜੀਵਨ ਸੁੱਖਾ ਹੋ ਜਾਂਦਾ ਹੈ ਉਸ ਦੇ ਅੰਦਰ ਮਾਨੋ ਇੱਕ ਰਸਮੰਸਰੀ ਵੱਜਦੀ ਰਹਿੰਦੀ ਹੈ ਉੱਚੇ ਟਿਕਾਣੇ ਦਾ ਮਾਲਕ ਪ੍ਰਭੂ ਜਿਸ ਮਨੁੱਖ ਦੇ ਆਪਣੇ ਹਿਰਦੇ ਘਰ ਵਿੱਚ ਪ੍ਰਕਾਟ ਹੋ ਜਾਂਦਾ ਹੈ ਉਹ ਮਨੁੱਖ ਸਰਵ ਵਿਆਪਕ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ ਪਰਮਾਤਮਾ ਦੇ ਪੈਦਾ ਕੀਤੇ ਹੋਏ ਜੀਵ ਦੀਆਂ ਸਿਫਤਾਂ ਕਰਨ ਦਾ ਕੀ ਲਾਭ ਸਿਫਸਲਾ ਉਸ ਪ੍ਰਮਾਤਮਾ ਦੀ ਕਰਨੀ ਚਾਹੀਦੀ ਹੈ ਜੋ ਜਗਤ ਪੈਦਾ ਕਰਕੇ ਆਪ ਹੀ ਸੰਭਾਲ ਵੀ ਕਰ ਰਿਹਾ ਹੈ ਪਰ ਉਸ ਪ੍ਰਭੂ ਦਾ ਮੁੱਲ ਨਹੀਂ ਪੈ ਸਕਦਾ ਉਸ ਵਰਗਾ ਕੋਈ ਹੋਰ ਦੱਸਿਆ ਨਹੀਂ ਜਾ ਸਕਦਾ ਜੇ ਕੋਈ ਮਨੁੱਖ ਇਹ ਚਾਏ ਕਿ ਪ੍ਰਮਾਤਮਾ ਦੇ ਗੁਣ ਬਿਆਨ ਕਰਕੇ ਮੈਂ ਉਸ ਦਾ ਮੁੱਲ ਫਾ ਸਕਾਂ ਤਾਂ ਇਹ ਨਹੀਂ ਹੋ ਸਕਦਾ ਉਸ ਪ੍ਰਭੂ ਦਾ ਮੁੱਲ ਨਹੀਂ ਪਹਿ ਸਕਦਾ ਜਿਸ ਮਨੁੱਖ ਨੂੰ ਪ੍ਰਭੂ ਆਪ ਸੂਝ ਬਖਸ਼ਦਾ ਹੈ ਉਹ ਪ੍ਰਭੂ ਦੀ ਕਦਰ ਸਮਝ ਲੈਂਦਾ ਹੈ ਤੇ ਦੱਸਦਾ ਹੈ ਕਿ ਪ੍ਰਭੂ ਅਭੁੱਲ ਹੈ ਕਦੇ ਭੁੱਲ ਨਹੀਂ ਕਰਦਾ ਉਹ ਬੰਦਾ ਇਉਂ ਬੇਨਤੀ ਕਰਦਾ ਹੈ हे ਪ੍ਰਭੂ ਜਿਹੜੇ ਬੰਦੇ ਤੈਨੂੰ ਪਿਆਰੇ ਲੱਗਦੇ ਹਨ ਉਹ ਗੁਰੂ ਦੇ ਅਮੋਲਕ ਸ਼ਬਦ ਵਿੱਚ ਜੁੜ ਕੇ ਤੇਰੀ ਸਿਫਤ ਸਲਾਹ ਕਰਦੇ ਹਨ हे ਨਾਨਕ ਆਖ ਜੇ اے بھائی میں تو شاہ میں نیਵਾ ہاں پر میں প্রভু درتے ہی بینتی گدا ہاں میں اس سدا تیر پربھو دے پلے نو نہیں چھڑدا میری کوئی پایا نہیں کہ میں शिवसला ਕਰਨ دا دم بھر سکاں جڑا پربھو پیدا کر کے سنبھال کردا ہے اوہی शिवसला کرن دی عقل بخشدا ہے ਵਾਹਿ ਗੁਰੂ ਜੀ ਕਾ ਕਰ ਸਾਵਾ ਵਾਹਿ ਗੁਰੂ ਜੀ ਕੀ ਫਤਿਹ